ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਆਖਰਕਾਰ ਮਿਲ ਹੀ ਗਿਆ ਇਹਨਾਂ ਰੂਹਾਂ ਨੂੰ ਸਕੂਨ। 5 ਸਾਲ ਪਹਿਲਾਂ ਇਸ ਪੰਜਾਬੀ ਨੇ ਕੀਤੀ ਸੀ ਅਮਰੀਕਾ 'ਚ ਘਿਨਾਉਣੀ ਹਰਕਤ, ਲੰਬੇ ਅਰਸੇ ਬਾਅਦ ਹੋਇਆ ਵੱਡਾ ਫੈਸਲਾ। ਅਮਰੀਕਾ ਦੇ ਓਹੀਓ ਸੂਬੇ ਦੇ ਵਿੱਚ ਅੱਜ ਤੋਂ 5 ਸਾਲ ਪਹਿਲਾਂ, ਭਾਵ 28 ਅਪ੍ਰੈਲ 2019 'ਚ ਗੋਲੀਆਂ ਨਾਲ ਗੁਰਪ੍ਰੀਤ ਨਾਮਕ ਵਿਅਕਤੀ ਵੱਲੋਂ ਆਪਣੇ ਹੀ ਪਰਿਵਾਰ ਦੇ 4 ਮੈਂਬਰਾਂ ਦਾ ਘਰ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਚਾਰੋਂ ਵਿਅਕਤੀ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਨਾਲ ਸੰਬੰਧਿਤ ਸਨ। ਦੱਸ ਦਈਏ ਕਿ ਮ੍ਰਿਤਕਾਂ ਵਿੱਚੋਂ 59 ਸਾਲਾ ਹਕੀਕਤ ਸਿੰਘ ਪਨਾਗ, gurpreet singh ਦਾ ਸਹੁਰਾ, 62 ਸਾਲਾ ਸੱਸ ਪਰਮਜੀਤ ਕੌਰ, 39 ਸਾਲਾ ਪਤਨੀ ਸ਼ਲਿੰਦਰ ਕੌਰ ਤੇ ਉਹਨਾਂ ਦੀ 58 ਸਾਲਾ ਮਾਸੀ ਅਮਰਜੀਤ ਕੌਰ ਸ਼ਾਮਲ ਸੀ। ਹਕੀਕਤ ਦੇ ਵੱਡੇ ਭਰਾ ਹਰਬੰਸ ਸਿੰਘ ਨੇ ਦੱਸਿਆ ਕਿ ਹਕੀਕਤ ਸਿੰਘ 1986 ਤੋਂ ਅਮਰੀਕਾ 'ਚ ਰਹਿੰਦਾ ਸੀ ਤੇ ਪੈਟਰੋਲ ਪੰਪ ਤੇ ਮੈਨੇਜਰ ਵਜੋਂ ਤੈਨਾਤ ਸੀ। ਉਹਨਾਂ ਨੂੰ ਹਕੀਕਤ ਸਿੰਘ ਤੇ ਉਸਦੇ ਪਰਿਵਾਰ ਦੀ ਮੌਤ ਦੀ ਘਟਨਾ ਸੰਬੰਧੀ ਹਕੀਕਤ ਦੇ ਗੁਆਂਢ ਪਿੰਡ ਦੀ ਰਹਿੰਦੀ ਕੁੜੀ ਨੇ ਦੱਸਿਆ। ਦੱਸ ਦਈਏ ਕਿ ਦੋਸ਼ੀ gurpreet singh ਨੂੰ ਇਹ ਰੂਹ ਕੰਬਾਊ ਵਾਰਦਾਤ ਲਈ ਮੌਤ ਦੀ ਸਜ਼ਾ ਸੁਣਾਈ ਗਈ ਹੈ ਤੇ ਸਜ਼ਾ ਸੁਣਾਉਣ ਵਾਲੇ 3 ਜੱਜਾਂ ਦੇ ਪੈਨਲ ਨੇ ਪਾਇਆ ਕਿ ਸਿੰਘ ਨੂੰ ਅਪਰਾਧ ਲਈ ਦੋਸ਼ੀ ਪਾਏ ਜਾਣ ਲਈ ਕਈ ਅਜਿਹੇ ਹਾਲਾਤ ਜਾਂ ਚੀਜ਼ਾਂ ਸਨ ਜੋ ਉਸੇ ਵੱਲ ਇਸ਼ਾਰਾ ਕਰ ਰਹੀਆਂ ਸਨ। ਸੁਣਵਾਈ ਤੋਂ ਬਾਅਦ ਜੱਜ ਗ੍ਰੇਗ ਹਾਵਰਡ, ਕੀਥ ਸਪੇਥ ਅਤੇ ਗ੍ਰੇਗ ਸਟੀਫਨਸ ਨੇ ਪੈਨਲ ਦੀ ਸਰਬਸੰਮਤੀ ਦੇ ਨਾਲ ਮੌਤ ਦੀ ਸਜ਼ਾ ਦਾ ਫੈਸਲਾ ਸੁਣਾਉਣ ਤੋਂ ਪਹਿਲਾਂ ਲਗਭਗ 2 ਘੰਟੇ ਵਿਚਾਰ ਵਟਾਂਦਰਾ ਕੀਤਾ। ਇਸੇ ਲਈ ਉਹਨਾਂ ਆਖਿਆ ਕਿ ਸਰਬਸੰਮਤੀ ਦੇ ਨਾਲ ਅਸੀਂ ਪਾਇਆ ਕਿ gurpreet singh ਨੂੰ ਮੌਤ ਦੀ ਸਜ਼ਾ ਸੁਣਾਈ ਜਾਣੀ ਚਾਹੀਦੀ ਹੈ ਤੇ ਰਸਮੀ ਸਜ਼ਾ 22 ਮਈ ਨੂੰ ਤੈਅ ਕੀਤੀ ਜਾਣੀ ਹੈ। ਜਦੋਂ ਦੋਸ਼ੀ ਦੇ ਫੈਸਲੇ ਦੀ ਘੋਸ਼ਣਾ ਕੀਤੀ ਗਈ ਤਾਂ ਪੀੜਤਾਂ ਦੇ ਬਾਕੀ ਪਰਿਵਾਰਕ ਮੈਂਬਰਾਂ, ਜਿਨ੍ਹਾਂ ਵੱਲੋਂ ਬਹੁਤ ਸਾਰੇ 5 ਸਾਲ ਦੇ ਵਿੱਚੋਂ ਸੁਣਵਾਈ ਅਤੇ ਪਹਿਲੇ ਮੁਕੱਦਮੇ ਵਿੱਚ ਸ਼ਾਮਲ ਹੋਣ ਲਈ ਹਜ਼ਾਰਾਂ ਮੀਲਾਂ ਦੀ ਯਾਤਰਾ ਤੇ ਇੰਤਜ਼ਾਰ ਕਰ ਚੁੱਕੇ ਸਨ, ਉਹ ਰੋ ਪਏ ਅਤੇ ਸਰਕਾਰੀ ਵਕੀਲਾਂ, ਜੱਜਾਂ ਦੇ ਪੈਨਲ ਅਤੇ ਪੁਲਿਸ ਅਧਿਕਾਰੀ ਜੋ ਫੈਸਲੇ ਲਈ ਅਦਾਲਤ ਦੇ ਕਮਰੇ 'ਚ ਉਸ ਵੇਲੇ ਮੌਜੂਦ ਸਨ, ਉਹਨਾਂ ਸਭਨਾਂ ਦਾ ਧੰਨਵਾਦ ਕੀਤਾ। ਇਹ ਦੂਜੀ ਵਾਰ ਸੀ ਜਦੋਂ ਕਤਲ ਦੇ ਮੁਕੱਦਮੇ ਲਈ ਉਹ ਗਏ ਸਨ। ਉਹਨਾਂ ਨੇ ਪਹਿਲੀ ਵਾਰ ਅਕਤੂਬਰ 2022 ਵਿੱਚ ਮੁਕੱਦਮਾ ਚਲਾਇਆ ਸੀ ਤੇ ਮੁਕੱਦਮਾ 14 ਘੰਟਿਆਂ ਤੋਂ ਵੱਧ ਵਿਚਾਰ ਵਟਾਂਦਰੇ ਤੋਂ ਬਾਅਦ ਇੱਕ ਲੰਬੀ ਜਿਊਰੀ 'ਚ ਸਮਾਪਤ ਹੋਇਆ। ਦੱਸ ਦਈਏ ਕਿ ਸਿੰਘ ਨੇ ਦੂਜੇ ਮੁਕੱਦਮੇ 'ਚ ਜਿਊਰੀ ਲਈ ਆਪਣਾ ਅਧਿਕਾਰ ਛੱਡ ਦਿੱਤਾ ਹੈ ਤੇ ਇਸ ਦੀ ਬਜਾਏ 3 ਜੱਜਾਂ ਦੇ ਪੈਨਲ ਦੀ ਚੋਣ ਕੀਤੀ, ਜਿਨ੍ਹਾਂ ਵੱਲੋਂ ਸਰਬਸੰਮਤੀ ਦੇ ਨਾਲ ਫੈਸਲਾ ਲੈ ਕੇ ਦੋਸ਼ੀ gurpreet singh ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਸਿੰਘ ਨੂੰ ਕਤਲ ਦੇ ਕੁਝ ਮਹੀਨਿਆਂ ਬਾਅਦ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਬਟਲਰ ਕਾਉਂਟੀ ਜੇਲ੍ਹ ਦੇ ਵਿੱਚ ਬਿਨਾਂ ਕਿਸੇ ਬੰਧਨ ਦੇ ਰੱਖਿਆ ਗਿਆ ਸੀ। ਵਕੀਲਾਂ ਮੁਤਾਬਕ ਇਸ ਵਾਰਦਾਤ ਦਾ ਕਾਰਨ ਸਿੰਘ ਦੇ ਆਪਣੇ ਸਹੁਰੇ ਨਾਲ ਵਿੱਤੀ ਝਗੜਿਆਂ, ਇੰਡੀਆਨਾ ਦੇ ਵਿੱਚ ਇੱਕ ਔਰਤ ਨਾਲ ਲੰਬੇ ਸਮੇਂ ਤੋਂ ਚੱਲ ਰਹੇ ਸੰਬੰਧਾਂ ਤੇ ਮਾਲਕਣ ਨੂੰ ਇੰਡੀਆਨਾਪੋਲਿਸ ਦੇ ਵਿੱਚ ਇੱਕ ਘਰ ਖਰੀਦਣ ਲਈ $20,000 ਦੇਣ ਤੇ ਉਸ ਲਈ ਬੀਮਾ ਦੇ ਨਾਲ ਨਾਲ ਕਾਰ ਮੁਹੱਈਆ ਕਰਵਾਉਣ ਤੋਂ ਬਾਅਦ ਉਸ ਦੇ ਘੱਟ ਬੈਂਕ ਖਾਤੇ ਸਨ, ਜਿਸ ਕਰਕੇ ਲੜਾਈ ਝਗੜਾ ਹੋਣ ਤੋਂ ਬਾਅਦ ਇਹ ਵੱਡੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਸਿੰਘ ਨੇ ਸੋਮਵਾਰ ਨੂੰ ਸੁਣਿਆ ਸੀ ਕਿ ਉਸਦੇ ਮਾਤਾ-ਪਿਤਾ ਨੇ ਭਾਰਤ ਤੋਂ ਸਟ੍ਰੀਮਿੰਗ ਰਾਹੀਂ ਜੱਜਾਂ ਦੇ ਇੱਕ ਪੈਨਲ ਨੂੰ ਭਾਰਤ ਵਿੱਚ ਇੱਕ ਲੜਕੇ ਅਤੇ ਨੌਜਵਾਨ ਦੇ ਰੂਪ ਵਿੱਚ ਉਹਦੇ ਸਾਰੇ ਜੀਵਨ ਬਾਰੇ ਦੱਸਿਆ ਤੇ ਦੱਸਿਆ ਕਿ ਕਿਸ ਤਰੀਕੇ ਦਾ ਉਹ ਬੱਚਾ ਸੀ, ਕਿੰਨੀ ਮਿਹਨਤ ਕਰਦਾ ਸੀ ਤੇ ਇਸ ਤਰੀਕੇ ਦਾ ਦੋਸਤਾਨਾ ਲੜਕਾ ਸੀ, ਹੁਸ਼ਿਆਰ ਸੀ। ਕਦੇ ਵੀ ਉਹਨਾਂ ਵੱਲੋਂ ਨਹੀਂ ਸੀ ਲੱਗਦਾ ਕਿ ਇਸ ਤਰੀਕੇ ਦੀ ਘਟਨਾ ਨੂੰ ਉਹ ਅੰਜਾਮ ਦੇਵੇਗਾ, ਪਰ ਉਸ ਸਿੰਘ ਵੱਲੋਂ, ਭਾਵ ਕਿ gurpreet singh ਵੱਲੋਂ ਅਮਰੀਕਾ ਦੀ ਧਰਤੀ ਦੇ ਉੱਤੇ ਜੋ ਪੰਜਾਬ ਦੇ ਰਹਿਣ ਵਾਲਾ ਪਰਿਵਾਰ ਸੀ ਉਸਦਾ, ਪੰਜਾਬ ਦੇ ਫਤਿਹਗੜ੍ਹ ਸਾਹਿਬ ਤੋਂ ਕੀ ਕਹਿੰਦੇ ਨੇ ਪਿਛੋਕੜ ਸੀ ਉਹਨਾਂ ਦਾ, ਉਸ ਵੱਲੋਂ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਆਪਣੇ ਪਰਿਵਾਰ ਦੇ 4 ਮੈਂਬਰਾਂ ਨੂੰ ਮਾਰ ਮੁਕਾਇਆ ਤੇ ਉਸ ਨੂੰ ਮੌਤ ਦੀ ਹੁਣ ਸਜ਼ਾ ਸੁਣਾ ਦਿੱਤੀ ਗਈ ਹੈ।